ਜੇਕਰ ਗੱਲ ਕਰ ਲਈਏ ਕਾਂਗਰਸ ਦੇ ਨਵੇਂ ਚਿਹਰੇ ਦੀ, ਪੰਜਾਬ ਦੇ ਲਈ ਸੀਐਮ ਦਾ ਚਿਹਰਾ ਕਿਸ ਨੂੰ ਅਨਾਉਂਸ ਕਰ ਸਕਦਾ ਹੈ ਰਾਹੁਲ ਗਾਂਧੀ ਤੱਕ? ਕਿ ਪੰਜਾਬ ਦੇ ਲਈ ਕਿ ਕਿਹੋ ਜਿਹਾ ਇਹ ਚਿਹਰਾ ਹੈਗਾ ਕਾਂਗਰਸ ਦੇ ਵਿੱਚ ਜਿਹੜਾ ਸੀਐਮ ਬਣਨ ਦੇ ਕਾਬਿਲ ਹੈ? ਲਾਈਨ ਦੇ ਵਿੱਚ ਸਾਰੇ ਭੱਜੇ ਹੋਏ ਨੇ, ਲਗਾਤਾਰ ਕੰਮ ਕਰ ਰਹੇ ਨੇ। ਜੇਕਰ ਕਿਸੇ ਦਾ ਨਾਮ ਅਨਾਉਂਸ ਨਹੀਂ ਹੋਇਆ, ਇੱਕ ਦਾ ਨਾਮ ਇਹਨਾਂ ਦੇ ਵਿੱਚ ਅਨਾਉਂਸ ਹੋ ਗਿਆ, ਕਿ ਬਾਕੀ ਕਾਂਗਰਸ ਦੇ ਲਈ ਉਸੇ ਤਰ੍ਹਾਂ ਕੰਮ ਕਰਨਗੇ ਜਾਂ ਫਿਰ ਨਾਰਾਜ਼ ਹੋ ਜਾਣਗੇ ਜਾਂ ਪਾਰਟੀ ਛੱਡ ਦੇਣਗੇ, ਜਾਂ ਉੱਥੇ ਟਾਈਮ ਨੂੰ ਲੈ ਕੇ ਰੌਲਾ ਪਊਗਾ ਕਿ ਮੈਂ ਤਾਂ ਇੰਨੇ ਸਾਲਾਂ ਤੋਂ, ਇੰਨੇ ਟਾਈਮ ਤੋਂ ਮੈਂ ਲਗਾਤਾਰ ਕਾਂਗਰਸ ਦੇ ਲਈ ਕੰਮ ਕਰ ਰਿਹਾ, ਮੈਂ ਪਰਚੇ ਵੀ ਝੱਲੇ, ਮੈਂ ਟਾਈਮ ਨਹੀਂ ਦੇਖਿਆ, ਪਰਿਵਾਰ ਨਹੀਂ ਦੇਖਿਆ, ਸਮਾਂ ਨਹੀਂ ਦੇਖਿਆ, ਮੈਂ ਲਗਾਤਾਰ ਕਾਂਗਰਸ ਦੇ ਨੂੰ ਪਹਿਲ ਦਿੱਤੀ ਹੈ ਕਿ ਕਾਂਗਰਸ ਦੇ ਲਈ ਮੈਂ ਦਿਨ ਰਾਤ ਇੰਨੇ ਸਾਲਾਂ ਤੋਂ ਮੈਂ ਮਿਹਨਤ ਕਰ ਰਿਹਾ। ਕਿ ਇਹੋ ਜਿਹੀਆਂ ਗੱਲਾਂ ਜਦੋਂ ਸੀਐਮ ਦਾ ਚਿਹਰਾ ਅਨਾਉਂਸ ਹੋ ਗਿਆ, ਇਹੋ ਜਿਹੀਆਂ ਦੇਖਣ ਨੂੰ ਮਿਲਣਗੀਆਂ? ਲਾਈਨ 'ਚ ਤਾਂ ਦੇਖੀਏ ਰਾਜਾ ਵੜਿੰਗ ਲਗਾਤਾਰ ਚੱਲ ਰਿਹਾ ਕਿ ਮੈਨੂੰ ਵੀ ਰਾਜਾ ਵੜਿੰਗ ਦਾ ਵੀ ਕਹਿਣਾ ਕਿ ਮੇਰਾ ਵੀ ਸੁਪਨਾ ਮੈਂ ਸੀਐਮ ਪੰਜਾਬ ਦਾ ਬਣਾਂ, ਪੰਜਾਬ ਦੇ ਲੋਕਾਂ ਦੇ ਮੈਂ ਜਿਹੜੇ ਕੰਮ ਨੇ ਜਿਹੜੀਆਂ ਸਰਕਾਰਾਂ ਤੋਂ ਨਹੀਂ ਹੋ ਰਹੇ, ਜਾਂ ਮੈਂ ਚਿੱਟਾ ਨਹੀਂ ਖਤਮ ਕਰ ਸਕਦਾ, ਚਿੱਟੇ ਨੂੰ ਜੜ੍ਹ ਤੋਂ ਨਹੀਂ ਖਤਮ ਕਰ ਸਕਦਾ ਮੈਂ, ਪਰ ਘਟਾ ਸਕਦਾ। ਉਸ ਤਰ੍ਹਾਂ ਦੀ ਪਲਾਨਿੰਗ ਰਾਜਾ ਵੜਿੰਗ ਦਾ ਕਹਿਣਾ ਕਿ ਮੇਰੇ ਕੋਲੇ ਹੈਗੀ ਆ। ਜੋ ਪਹਿਲਾਂ ਕਾਂਗਰਸ ਦੀ ਸਰਕਾਰ ਰਹੀ ਹੈ ਸਤਾਰਾਂ ਦੇ ਵਿੱਚ, ਉਦੋਂ ਸ਼ਾਇਦ ਉਹਨਾਂ ਨੇ ਉਹ ਪਲਾਨਿੰਗ ਆ ਉਹ ਆਪਦੀ ਨਹੀਂ ਦੱਸੀ, ਜਾਂ ਰਾਜਾ ਵੜਿੰਗ ਨੂੰ ਲੱਗਦਾ ਸੀ ਜੇ ਮੈਂ ਜਦੋਂ ਮੈਂ ਸੀਐਮ ਬਣ ਗਿਆ, ਇਹ ਮੈਂ ਪੈਂਤਰੇ ਜਿਹੜੇ ਮੇਰੇ ਕੋਲ ਹੈਗੇ ਨੇ ਇਹ ਮੈਂ ਉਸੇ ਵੇਲੇ ਹੀ ਅਪਣਾਊਂਗਾ। ਇਸੇ ਲਈ ਵਾਰ-ਵਾਰ ਵੀ ਜਾਣਬੁੱਝ ਕੇ ਰਾਜਾ ਵੜਿੰਗ ਵੱਲੋਂ ਵਿਵਾਦਿਤ ਜਿਹੜੇ ਬਿਆਨ ਲਗਾਤਾਰ ਦਿੱਤੇ ਜਾਂਦੇ ਨੇ ਕਿ ਹਫਤਾ ਹਫਤਾ ਦਸ ਦਸ ਦਿਨ ਲਗਾਤਾਰ ਨਿਊਜ਼ ਇਹੀ ਚੱਲੀ ਜਾਵੇ, ਰਾਜਾ ਵੜਿੰਗ ਦਾ ਵਿਵਾਦਿਤ ਬਿਆਨ। ਦੂਜਾ charanjitsinghchanni ਵੀ ਫਿਰਦਾ ਲਗਾਤਾਰ ਕਿ ਉਹਨਾਂ ਨੂੰ ਸੀਐਮ ਦਾ ਚਿਹਰਾ ਅਨਾਉਂਸ ਕੀਤਾ ਜਾਵੇ, ਕਿਉਂਕਿ ਪਹਿਲਾਂ ਜਿੰਨਾ ਕੁ ਸਮਾਂ ਸੀ ਰਾਜਾ ਆਪਣੇ ਚਰਨਜੀਤ ਸਿੰਘ ਚੰਨੀ ਕੋਲ, ਜਿੰਨਾ ਕੁ ਸਮਾਂ ਉਹ ਸੀਐਮ ਰਹੇ, ਉਨੇ ਸਮੇਂ ਵਿੱਚ ਬਹੁਤ ਸਾਰੇ ਕੰਮ ਆ ਜਿਹੜੇ ਚੰਨੀ ਜਾਂਦਾ ਜਾਂਦਾ ਕਰ ਗਿਆ ਸੀ, ਲੋਕਾਂ ਦੇ ਦਿਲਾਂ 'ਚ ਛਾ ਗਿਆ ਸੀ। ਇਸੇ ਲਈ ਦੁਬਾਰਾ ਫੇਰ ਬਾਈ ਦੇ ਵਿੱਚ ਚੰਨੀ ਨੂੰ ਮੌਕਾ ਦਿੱਤਾ ਸੀ, ਪਰ ਬਦਲਾਅ ਲੋਕ ਦੇਖਣਾ ਚਾਹੁੰਦੇ ਸੀ, ਅੱਕੇ ਹੋਏ ਸੀ ਦੂਜੀਆਂ ਸਾਰੀਆਂ ਪਾਰਟੀਆਂ ਤੋਂ, ਬਦਲਾਅ ਦੇਖਣਾ ਸੀ ਤਾਂ ਬਦਲਾਅ ਕਰਕੇ ਆਮ ਆਦਮੀ ਪਾਰਟੀ ਨੂੰ ਜਿਹੜਾ ਮੌਕਾ ਦਿੱਤਾ ਗਿਆ ਸੀ। ਔਰ ਤੀਜਾ partapsinghbajwa ਵੀ ਲਗਾਤਾਰ ਲਾਈਨ ਦੇ ਵਿੱਚ ਹੈ, ਉਹ ਵੀ ਲਗਾਤਾਰ ਕੰਮ ਕਰ ਰਿਹਾ ਆਪਦਾ ਕਿ ਸ਼ਾਇਦ ਚਿਹਰਾ ਮੈਨੂੰ ਅਨਾਉਂਸ ਕਰ ਦੇਣ। ਹੁਣ ਚਾਹੇ ਉਹ ਗੱਲਾਂ ਆਪਸ ਦੀਆਂ ਵੈਸੇ ਕਹੀ ਜਾਣ, ਇੰਟਰਵਿਊਆਂ ਦੇ ਵਿੱਚ ਕਹੀ ਜਾਣ ਕਿ ਜਿਹੜਾ ਮਰਜ਼ੀ ਸੀਐਮ ਦਾ ਚਿਹਰਾ ਅਨਾਉਂਸ ਹੋ ਜੇ ਪੰਜਾਬ ਦੇ ਲਈ, ਕਿ ਪੰਜਾਬ ਤਰੱਕੀਆਂ ਕਰੇ, ਸਾਡਾ ਤਾਂ ਇਹੀ ਸੁਪਨਾ, ਅਸੀਂ ਕਾਂਗਰਸ ਦੇ ਲਈ ਲਗਾਤਾਰ ਕੰਮ ਕਰਦੇ ਹਾਂ ਤੇ ਕਰਦੇ ਰਹਾਂਗੇ। ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉਹ ਆਮ ਇੰਟਰਵਿਊਆਂ ਦੇ ਵਿੱਚ ਉਹ ਕਹਿ ਜਾਂਦੇ ਨੇ, ਪਰ ਜਿਹੜੀ ਅੰਦਰੋਂ ਚੰਗਾਰੀ ਹੈ ਨਾ, ਕਿ ਅੰਦਰੋਂ ਇੱਕ ਚੰਗਾਰੀ ਹੈ ਕਿ ਪੰਜਾਬ ਦਾ ਸੀਐਮ ਮੈਂ ਬਣਾਂ, ਪੰਜਾਬ ਦੇ ਲੋਕਾਂ ਦੇ ਦੁੱਖ ਮੈਂ ਦੂਰ ਕਰ ਸਕਦਾ, ਜਿਹੜਾ ਉਹ ਕੀੜਾ ਜਿਹੜਾ ਵੜਿਆ ਹੋਇਆ ਉਹ ਨਹੀਂ ਨਿਕਲਦਾ ਜਿੰਨਾ ਚਿਰ। ਸੁਪਨਾ ਹੈਗਾ, ਆਸ ਵੀ ਲੱਗਦੀ ਆ ਉਹਨਾਂ ਨੂੰ ਕਿ ਸਾਡਾ ਚਿਹਰਾ ਸ਼ਾਇਦ ਅਨਾਉਂਸ ਹੋ ਸਕਦਾ, ਜਾਂ ਟਾਈਮ ਤੇ ਕਾਂਗਰਸ ਦੇ ਵਿੱਚ ਰੌਲਾ ਨਾ ਪੈ ਜੇ ਕਿ ਤੁਸੀਂ ਭਾਈ ਜਿਹੜੇ ਆਪਣੇ ਹੋਰ ਜਿਹੜੇ ਖਾਸ ਖਾਸ ਆਪਣੇ ਸੀਨੀਅਰ ਆਗੂ ਹੈਗੇ ਨੇ ਕਿ ਉਹਨਾਂ ਸਾਰਿਆਂ ਤੋਂ ਇੱਕ ਵੋਟ ਪਵਾਈ ਜਾਵੇ ਕਿ ਜਿਹੜੀ ਵੋਟ ਜਿੱਧਰ ਵੱਧ ਪੈ ਗਈ ਉਸ ਨੂੰ ਸੀਐਮ ਦਾ ਚਿਹਰਾ ਪੰਜਾਬ ਦੇ ਲਈ ਅਨਾਉਂਸ ਕੀਤਾ ਜਾਊਗਾ। ਇਸ ਤਰ੍ਹਾਂ ਦਾ ਵੀ ਜਿਹੜਾ ਰੌਲਾ ਪੈ ਸਕਦਾ, ਕਿਉਂਕਿ ਕਾਂਗਰਸ ਦੇ ਵਿੱਚ ਰਾਜਾ ਵੜਿੰਗ ਲਗਾਤਾਰ ਚੱਲ ਰਿਹਾ ਮੂਹਰੇ, ਚਰਨਜੀਤ ਸਿੰਘ ਚੰਨੀ ਚੱਲ ਰਿਹਾ, ਪ੍ਰਤਾਪ ਸਿੰਘ ਬਾਜਵਾ ਚੱਲ ਰਿਹਾ, ਜਿਹੜੇ ਹੋਰ ਵਧੀਆ ਨੇ, ਕਿ ਸਾਡਾ ਚਿਹਰਾ ਅਨਾਉਂਸ ਹੋ ਜੇ। ਲਗਾਤਾਰ ਭੱਜੇ ਹੋਏ ਨੇ। ਸਤਾਈ ਦੀ ਇਹ ਲਾਸਟ ਕਹਿ ਸਕਦੇ ਆ, ਇਹਨਾਂ ਨੂੰ ਆਸ ਲੱਗਦੀ ਹੈ ਕਿ ਸਾਡਾ ਚਿਹਰਾ ਅਨਾਉਂਸ ਹੋ ਜੇ। ਜੇ ਚਿਹਰਾ ਅਨਾਉਂਸ ਹੋਊਗਾ ਤਾਂ ਅਸੀਂ ਹੋਰ ਜਿਹੜਾ ਭੱਜ ਕੇ ਕੰਮ ਕਰਾਂਗੇ। ਆਸ ਹੈਗੀ ਆ ਸਾਰਿਆਂ ਨੂੰ ਇਹਨਾਂ ਨੂੰ ਕਿ ਸ਼ਾਇਦ ਮੇਰਾ ਚਿਹਰਾ ਅਨਾਉਂਸ ਹੋ ਸਕਦਾ, ਇਸ ਲਈ ਲਗਾਤਾਰ ਵਿੱਚ ਦੀ ਵਿਵਾਦਤ ਜਿਹੜੇ ਬਿਆਨ ਦੇਣੇ ਜ਼ਰੂਰੀ ਨੇ। ਬਾਕੀ ਲੋਕ ਵੀ ਤੈਅ ਕਰ ਲੈਣਗੇ ਕਿ ਸੀਐਮ ਜਿਹੜਾ ਮਰਜ਼ੀ ਹੋਵੇ। ਪਹਿਲਾਂ ਲੋਕਾਂ ਨੇ ਬਦਲਾਅ ਵੀ ਦੇਖ ਲਏ, ਪਾਰਟੀਆਂ ਇੱਕ ਦੋ ਪਾਰਟੀਆਂ ਸੀ, ਉਹਨਾਂ ਨੂੰ ਵੀ ਬਦਲ ਬਦਲ ਕੇ ਦੇਖ ਲਿਆ, ਚਾਹੇ ਉਹਨਾਂ ਦੀ ਆਪਦੀ ਕੋਈ ਰਲੀ ਮਿਲੀ ਭੁਗਤ ਸੀਗੀ, ਭਾਈ ਇੱਕ ਵਾਰ ਤੂੰ ਬਣ ਜਾ, ਇੱਕ ਵਾਰ ਮੈਂ ਬਣ ਜਾਂਦਾ। ਹੁਣ ਤਾਂ ਤੀਜੀ ਪਾਰਟੀ ਨੂੰ ਵੀ ਮੌਕਾ ਦੇ ਕੇ ਦੇਖ ਲਿਆ। ਕਿੰਨਾ ਕੁ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸੀਐਮ ਭਗਵੰਤ ਮਾਨ ਨੇ ਕੀਤਾ, ਕਿੰਨੇ ਕੁ ਕੱਪ ਨੇ। ਵੋਟਾਂ ਤੋਂ ਪਹਿਲਾਂ ਸੀਐਮ ਭਗਵੰਤ ਮਾਨ ਦੀ ਵਾਹ ਵਾਹ ਇਸੇ ਲਈ ਹੁੰਦੀ ਸੀ, ਬਦਲਾਅ ਲੋਕ ਦੇਖਣਾ ਚਾਹੁੰਦੇ ਸੀ। ਤੇ ਅੱਜ ਭਗਵੰਤ ਮਾਨ ਦੀਆਂ ਪੋਸਟਾਂ ਦੇਖ ਲਓ, ਲਗਾਤਾਰ ਜਿਹੜੀਆਂ ਕਮੈਂਟਾਂ ਦੇ ਵਿੱਚ ਮਹਾਗੱਪੀ ਗੱਪੀ, ਝੂਠ, ਫਲਾਨਾ, ਪਤਾ ਨਹੀਂ ਕਿਸ ਤਰ੍ਹਾਂ ਦੇ ਲੋਕ ਆ ਜਿਹੜੇ ਲਗਾਤਾਰ ਕਮੈਂਟ ਕਰ ਰਹੇ ਨੇ।